ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਪਿੰਡ ਖਾਈ ਜੀ। ਪਹਿਲਾਂ ਵੀ ਆਪਣੇ ਚੈਨਲ ਤੇ ਕਾਫੀ ਵੀਡੀਓ ਆਈਆਂ ਤੇ ਸਾਫ ਸੁਥਰਾ ਤੇ ਗਾਰੰਟੀ ਵਾਲਾ ਕੰਮ ਆ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਅੱਜ ਤੁਹਾਨੂੰ ਨਾ ਅਨੋਖੀ ਵੀਡੀਓ ਦਿਖਾਉਣੀ ਆ, ਕਿਉਂਕਿ ਬਹੁਤ ਬਾਈ ਮੰਗ ਕਰਦੇ ਆ ਵੀ ਸਾਨੂੰ ਗਿਰ ਹੋਵੇ ਚਾਹੇ ਕ੍ਰਾਸ 'ਚ ਹੋਵੇ, ਪਿਓਰ ਗਿਰ ਤੇ ਇੱਕ ਕ੍ਰਾਸ ਬੈੜ। ਗੱਲਬਾਤ ਬਾਈ ਨਾਲ ਕਰਾਵਾਂ। ਚੰਗੇ ਮਿਲਕ ਰਿਕਾਰਡ ਵਾਲੀਆਂ ਦੋਨੇ ਗੱਭਣਾਂ ਤੇ ਗਿਰ ਵੱਟ ਕਰੀ ਜਾਂਦੀ ਆ। ਮਟਾਂਡੀ ਇਹਦੀ ਫੁੱਟ ਚੁੱਕੀ ਆ। ਜੋ ਤੜਕੇ ਵੀਡੀਓ ਅਪਲੋਡ ਹੋਊ ਇਹਦੀ 8-9 ਵਜੇ, ਉਦੋਂ ਨੂੰ ਇਹ ਸੂਈ ਸਵਾਈ ਤੇ ਧਾਰਾਂ ਮਾਰ ਕੇ ਤੁਸੀਂ ਲਿਜਾ ਸਕਦੇ ਹੋ। ਤੋਂ ਬਾਅਦ ਚ ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਨੰਬਰ ਬੋਲੋ ਪਹਿਲਾਂ ਤਾਂ ਜੀ।
8429961510।
ਪਿੰਡ ਜੀ?
ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਤੇ ਨੇੜੇ ਆਪਣੇ ਇਧਰ ਦੀਨਾ ਸਾਹਿਬ ਤੇ ਇਧਰ ਪੱਤੋ ਤੇ ਜਵਾਹਰ ਸਿੰਘ ਵਾਲਾ ਤੇ ਇਧਰ ਗਾਜੀਆਣਾ ਤੇ ਸੈਦੋ ਆ ਗਏ।
ਹਾਂਜੀ। ਰਮਤਾ, ਹਾਂਜੀ ਬੰਦੇ। ਹਾਂਜੀ।
ਤੇ ਅੱਜ ਫਿਰ ਆਪਾਂ ਦੋ ਨਗ ਦਿਖਾਉਣੇ ਆ, ਹਨਾ?
ਹਾਂਜੀ।
ਨਗ ਤਾਂ ਆਪਣੇ ਕੋਲ ਮੱਝਾਂ ਵੀ ਖੜੀਆਂ ਚਾਰ, ਜੇ ਕਿਸੇ ਬਾਈ ਨੇ ਸੰਪਰਕ ਕਰਨਾ ਤੁਹਾਡੇ ਨਾਲ ਕਰ ਸਕਦਾ, ਹਨਾ?
ਹਾਂਜੀ।
ਚਾਰ ਸੂਈਆਂ ਸਵਾਈਆਂ ਮੱਝਾਂ ਜੀ?
ਹਾਂਜੀ, ਸੂਈਆਂ ਹੋਈਆਂ ਤਾਜ਼ਾ।
ਇੱਕ ਬੂਰੀ ਵੀ ਖੜੀ ਆ, ਦੇਖੋ ਜੀ, ਮੈਂ ਕੈਮਰਾ ਮਾਰ ਦਿੰਦਾ, ਜਦੋਂ ਤਿਆਰ ਹੋ ਗਈਆਂ, ਹਜੇ ਤਾਜ਼ੀਆਂ ਸੂਈਆਂ, ਉਦੋਂ ਇਹਨਾਂ ਦੀ ਵੀਡੀਓ ਕਰਾਂਗੇ ਹਨਾ ਆਪਾਂ। ਤੇ ਜਿਹੜੀ ਆਪਾਂ ਗਿਰ ਦੇਖੀ ਜਾਂਦੇ ਜੀ, ਇੱਧਰ ਆਜੋ ਨੇੜੇ ਮਾੜਾ ਜਿਹਾ, ਪਹਿਲੇ ਨੰਬਰ ਤੇ, ਤੇ ਇਹਦੀ ਮੰਗ ਬਹੁਤ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿਹੜਾ ਸੂਆ ਜੀ ਇਹ?
ਇਹ ਦੂਜਾ ਸੂਣਾ ਜੀ ਨੈਟ।
ਦੂਜੇ ਸੂਏ, ਹੁਣ ਵੱਟ ਕਰੀ ਜਾਂਦੇ ਸੂਪੂ ਇਹ।
ਹਾਂਜੀ, ਆ ਬਸ ਘੰਟੇ ਘੰਟੇ।
ਤੇ ਦੂਜੇ ਸੂਏ, ਪਹਿਲੇ ਸੂਏ ਦਾ ਕੀ ਮਾਲਕਾਂ ਨੇ ਇਹਦਾ ਰਿਕਾਰਡ ਦੱਸਿਆ?
ਪਹਿਲੇ ਸੂਏ ਦਾ ਇਹਦਾ ਜੀ 21-22 ਕਿਲੋ ਦਾ ਰਿਕਾਰਡ ਆ।
ਐਤਕੀ ਫਿਰ ਕਿੰਨਾ ਦੇਊ?
ਐਤਕੀ ਆਪਾਂ ਬਾਹਲਾ ਨਹੀਂ ਕਹਿੰਦੇ, 25 ਪਲੱਸ ਦਊ।
ਤੇ 25 ਪਲੱਸ, ਬਾਕੀ ਦਾ ਦੇਊ ਵੀ ਫੈਟ ਵਾਲਾ।
ਹਾਂਜੀ, ਫੈਟ ਵਾਲਾ।
ਖੋਲੋ ਜਿਹਦਾ ਤੋਰਾ ਤਾਰਾ ਕਰਾਈਏ ਚੈੱਕ। ਤੇ ਕਰਮ ਆਈ ਨੇ ਵੱਛੀ ਦੇਤੀ, ਗੱਲ ਬੱਕਰੀ ਹੁਣ ਪਿਓਰ ਗਿਰ ਆ ਜੀ।
ਅੱਗੇ ਸਾਡੇ ਘਰੇ ਵਾਸਤੇ ਵੀ ਰੱਖੀ ਗਿਆ, ਠੰਡੀ ਸੀਲ ਬਹੁਤ ਹੁੰਦੀ।
ਹਾਂ ਨਹੀਂ ਠੀਕ ਆ ਵੀਰੇ, ਹੈਗੀ ਆ ਬਾਈ ਕੋਲੇ, ਆਹ ਦੇ ਰੱਖੀ ਵੀ ਅੰਦਰ ਖੜੀ ਆ, ਠੀਕ ਆ ਜੀ। ਤੇ ਇਹ ਉਹਦੇ ਨਾਲ ਥੋੜੀ ਜਿਹੀ ਜ਼ਿਆਦਾ ਚੰਗੀ ਆ ਜੀ, ਇਹ 100 ਨੰਬਰ ਹੈਗੀ।
ਇਹ ਜਮਾ 100 ਨੰਬਰ ਤੇ
ਤੇ ਤੁਸੀਂ ਥਣ ਲੇਵਾ ਕਰੋ ਚੈੱਕ, ਕਰਮ ਵਾਲੀ ਵੱਟ ਕਰ ਰਹੀ ਹੈ ਤੇ ਕਿੰਨਾ ਸੋਹਣਾ ਹਵਾਨਾ ਇਹਦਾ। ਤੇ ਪਹਿਲਾਂ ਵੀ ਚਿੱਪ ਚੁੱਪ ਕੇ ਦੇਖੀ, ਧਾਰਾਂ ਧੁਰਾਂ ਦੀ ਓਕੇ ਹੈ ਜੀ ਇਹ
ਬਹੁਤ ਹੀ ਆਇਆ ਮੋਗਾ ਵਰਗਾ ਚੀਜ਼ ਆ।
ਮੋਗੇ ਵਰਗੀ। ਤੇ ਕਰਮ ਵਾਲੀ ਨੇ HF ਵਹਿੜਾਂ ਵਰਗਾ ਹੀ ਹਵਾਨਾ ਇਹਨੇ ਤਿਆਰ ਕਰ ਲਿਆ ਹਨਾ, ਕੋਈ ਕ੍ਰਾਸ ਚ ਨਹੀਂ ਹੈਗੀ।
ਹਾਂਜੀ,
ਤੇ ਜਦੋਂ ਤੁਸੀਂ ਪਹਿਲਾਂ ਖਿੱਚੀ ਖੁੱਚੀ ਸੀ, ਉਹ ਠੰਡੀ ਸੀਗੀ ਜੀ ਇਹ।
ਜਮਾ ਜੀ ਜਮਾ ਪੂਰਾ, ਨਿਆਣਾ ਪਾਓ ਚਾਹੇ ਨਾ।
ਤੇ ਬਾਕੀ ਤਾਂ ਜਦੋਂ ਨੂੰ ਇਹਨੇ ਸੂਣਾ, ਉਦੋਂ ਨੂੰ ਇਹਨੇ ਜਦੋਂ ਨੂੰ ਕਿਸੇ ਵੀਡੀਓ ਅਪਲੋਡ ਹੋਣੀ, ਇਹਨੇ ਸੂ ਪੈਣਾ, ਅਗਲਾ ਆਪਦੀ ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ ਹਾਂਜੀ।
ਤੇ ਡਿਮਾਂਡ ਇੱਧਰ ਆ ਜਾਓ ਜੀ ਮਾੜਾ ਜਿਹਾ, ਜਾਇਜ਼ ਹੀ ਹੋਊਗੀ ਡਿਮਾਂਡ ਫੋਨ ਤੇ।
ਡਿਮਾਂਡ ਫੋਨ ਤੇ ਕਰਾਂਗੇ ਜੀ, ਜਾਇਜ਼ ਬਿਲਕੁਲ।
ਤੇ ਬੈੜ ਨਾ ਹੈ ਵੀ ਵੱਡੇ ਸਾਈਜ਼ ਦੀ ਆ, ਵੱਡੇ ਕੱਦ ਕਾਠ ਦੀ ਗਿਰ। ਤੇ ਡਿਮਾਂਡ ਇਹਦੀ ਫੋਨ ਤੇ। ਮਿਲਕ ਕਪੈਸਿਟੀ ਤੁਸੀਂ 20 ਲਾ ਲਿਓ, ਤੁਸੀਂ 25 ਲਾ ਲਿਓ, ਬਾਈ ਕਹਿੰਦਾ 25 ਆਪਾਂ ਦੇ ਦੂਗੀ, 20 ਇਹਦਾ 21 ਕੱਢਿਆ ਵਾ ਹਨਾ।
ਹਾਂਜੀ ਹਾਂਜੀ
ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ, ਇਹ HF ਨਾਲ ਥੋੜਾ ਕ੍ਰਾਸ ਆ ਗਿਆ ਹਨਾ।
ਹਾਂਜੀ
ਤੇ ਝੋਲੀ ਝਾਲੀ ਇਹਦੀ ਵੀ ਪੂਰੀ ਵਧੀਆ ਜੀ ਹਨਾ।
ਹਾਂਜੀ।
ਕਿੰਨਾ ਦੁੱਧ ਕੱਢ ਦੂਗੀ ਇਹ?
ਇਹ 20 ਦੇ ਦੂ ਜੀ ਆਰਾਮ ਨਾਲ।
ਤੇ ਬਲ ਢਿੱਲਾਂ ਕਾਫੀ ਪੰਗਾ ਹਨਾ।
ਹਾਂਜੀ, ਹਜੇ ਨਹੀਂ ਸੂਈ ਇਹ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਈਏ ਚੈੱਕ। ਤੇ ਇਹ ਤਾਂ ਆਪਾਂ ਉਹਦੇ ਗਿਰ ਦੇ ਨਾਲ ਦਿਖਾਤੀ, ਚੱਲ ਇਧਰੋਂ ਲੰਘਦੇ ਸੀਗੇ ਤੇ ਸੂਈਆਂ ਮੀਆਂ ਦੀ ਵੀਡੀਓ ਆਪਾਂ ਅਪਲੋਡ ਕਰਨੀ ਸੀ ਹਨਾ।
ਹਾਂਜੀ
ਤੇ ਜੇ ਰਹੇਗੀ ਤਾਂ ਆਪਾਂ ਇਹਦੀ ਸੂਈ ਵੀ ਦੀ ਕਰਾਂਗੇ।
ਹਾਂਜੀ।
ਓਕੇ ਜੀ, ਲੈ ਚੱਲੋ।
ਹਜੇ ਹਫ਼ਤਾ ਲੈਂਦੀ ਹੈ ਬੈਠ ਕੇ।
ਤੇ ਸੂਆ ਕਿਹੜਾ ਜੀ ਇਹਦਾ?
ਇਹ ਦੂਜੇ ਸੂਣਾ ਜੀ ਇਹਨੇ ਪੂਰੀ ਜੀ।
ਦੂਜਾ। ਇਹ ਸੀਲ ਠੰਡੀ ਹੈ ਵੀ ਜੀ? ਓਕੇ ਜੀ। ਤੇ ਬਾਕੀ ਦੀ ਗੱਲ ਦੁੱਧ ਇਹਨਾਂ ਨੇ ਦੋਨਾਂ ਨੇ ਫੈਟ ਵਾਲਾ ਪਾਉਣਾ, ਕਿਉਂਕਿ ਜਿਹੜੇ ਵੀਰ HF ਨਹੀਂ ਰੱਖਣਾ ਚਾਹੁੰਦੇ, ਘਰੇ ਇੱਕ ਅੱਧੀ ਗਾਂ ਰੱਖਣਾ ਚਾਹੁੰਦੇ ਆ ਹਨਾ, ਵੀ ਇਹੋ ਜਿਹੀ ਸਾਨੂੰ ਗਾਂ ਚਾਹੀਦੀ ਜਿਹਦੀ ਫੈਟ ਹੋਵੇ ਤੇ ਦੁੱਧ ਵੀ ਹੋਵੇ ਨਾਲ, ਤੇ ਨਾਲ ਸੀਲ ਠੰਡੀ ਵੀ ਹੋਵੇ।
ਹਾਂਜੀ।
ਦੋਨੇ ਤਿੰਨੇ ਗੱਲਾਂ ਕ੍ਰਾਸ ਬਰੀਡ ਗਾਂ 'ਚ ਨਹੀਂ ਮਿਲਦੀਆਂ ਹਨਾ।
ਹਾਂਜੀ, ਥਣ ਵੀ ਬੜਾ ਸੁਥਰਾ ਲੱਗਿਆ।
ਹਾਂ, ਥਣ ਬੜਾ ਚੰਗਾ ਤੇ ਚੀਪੇ ਚੂਪੇ ਦੀ ਓਕੇ ਆ ਜੀ ਇਹ ਵੀ, ਤੇ ਡਿਮਾਂਡ ਇਹਦੀ ਵੀ ਫੋਨ ਤੇ ਹੈ।
ਓਕੇ ਜਮਾ। ਹਾਂਜੀ।
ਤੇ ਨੰਬਰ ਫੇਰ ਬੋਲ ਦਿਓ ਜੀ।
84279 61510।
ਕਾਰਡ 510। ਦੋਨੇ ਤੁਹਾਨੂੰ ਅੱਜ ਇੱਕ ਕ੍ਰਾਸ ਬਰੀਡ ਦੀ ਦਿਖਾਤੀ HF ਨਾਲ ਤੇ ਇੱਕ ਤੁਹਾਨੂੰ ਪਿਓਰ ਗਿਰ ਬੱਟ ਕਰੀ ਜਾਂਦੀ ਆ, ਸੂ ਪੈਣੀ ਹੈ ਜੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਦੋਨਾਂ ਦੀ ਤੁਸੀਂ ਡਿਮਾਂਡ ਫੋਨ ਤੇ ਰਹਿਣ ਵਾਲੀ ਹੈ, ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਖਰੀਦਦਾਰੀ ਤੁਸੀਂ ਜ਼ਰੂਰ ਕਰਨੀ ਹੈ, ਕਿਉਂਕਿ ਕੋਈ ਬਾਹਲੀ ਵੀ ਨਹੀਂ ਹੋਣੀ ਤੇ ਕੋਈ ਐਡੀ ਇਹਨਾਂ ਦੀ ਨਾਰਮਲ ਵੀ ਡਿਮਾਂਡ ਨਹੀਂ ਹੋਣੀ, ਕਿਉਂਕਿ ਵਹਿੜਾਂ ਚੰਗੀਆਂ ਕ੍ਰਾਸ ਬਰੀਡ ਚ ਆ ਗਈਆਂ, ਥਣ ਲੇਵੇ ਇੰਨੇ ਇੰਨੇ ਕ੍ਰਾਸ ਬਰੀਡ ਚ ਨਹੀਂ ਮਿਲਦੇ, ਤੇ ਇੱਕ ਪਿਓਰ ਗਿਰ ਆ ਗਈ। ਤੇ ਪਿੰਡ ਖਾਈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈਆਂ ਦੇ ਮੇਨ ਦੀਨਾ ਸਾਹਿਬ। ਤੇ ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।